ਸਾਡੇ ਮਾਨਯੋਗ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਮਾੜੇ ਅਨਸਰਾਂ ਦੇ ਵਰਖਲਾਫ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਆ, ਉਹਦੀ ਲੜੀ ਦੇ ਅਧੀਨ ਹੀ ਸਾਡੇ ਸੀਏ ਵਨ ਇੰਸਪੈਕਟਰ ਨਵਦੀਪ ਸਿੰਘ ਜਿਹੜੇ ਇੰਚਾਰਜ ਆ, ਉਹਨਾਂ ਦੇ ਵਿੱਚ ਸਬ ਇੰਸਪੈਕਟਰ ਮੋਹਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਕਿਸਾਨ ਚੌਂਕ ਬਠਿੰਡਾ ਤੋਂ ਇੱਕ ਪ੍ਰਵੀਨ ਕੁਮਾਰ ਉਰਫ ਮੇਜਰ ਨੂੰ ਕਾਬੂ ਕਰਕੇ ਉਹਦੇ ਕੋਲੋਂ ਅਸੀਂ ਦੋ ਪਿਸਟਲ ਤੇ ਪੰਜ ਜਿੰਦਾ ਰੌਂਦ ਤੇ ਦੋ ਮੈਗਜ਼ੀਨ ਉਸ ਤੋਂ ਬਰਾਮਦ ਕੀਤੇ ਆ। ਤੇ ਇਸ ਦੇ ਸਬੰਧ ਦੇ ਵਿੱਚ ਸਾਡਾ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਤੇ ਥਾਣਾ ਕਨਾਲ ਕਲੋਨੀ ਦੇ ਵਿੱਚ ਇਹਦਾ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਲਿਆਇਆ ਕਿੱਥੋਂ ਸੀਗਾ ਸਰ ਇਹ?
ਇਹ ਦੌਰਾਨੇ ਪੁੱਛਗਿੱਛ ਇਹਨੇ ਮੁੱਢਲੀ ਪੁੱਛਗਿੱਛ ਤੇ ਦੱਸਿਆ ਵੀ ਇਹ ਜਿਹੜਾ ਪਿਸਟਲ ਸੀਗੇ, ਇਹ ਲੈ ਕੇ ਆਇਆ ਸ- ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀ।
ਤੇ ਸਪਲਾਈ ਕਿੱਥੇ ਕਰਨੀ ਸੀ?
ਤੇ ਇਹ ਸਾਡਾ ਹਜੇ ਜਾਂਚ ਦਾ ਵਿਸ਼ਾ ਤੇ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਇਹਦੀ ਜਾਂਚ ਕਰਕੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਫਿਰ ਉਸ ਬਾਰੇ ਤੁਹਾਨੂੰ ਦੱਸਿਆ ਜਾਊਗਾ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਦਰਜ ਤੇ ਜੀ?
ਸਰ ਇਹ ਰਹਿ
ਇਹ ਵੀ ਇੱਕ ਡੰਗ ਹੈਗਾ ਜਾਂਚ ਦਾ ਵਿਸ਼ਾ, ਰਿਕਾਰਡ ਵਾਚ ਕੇ ਤੇ ਉਸ ਤੋਂ ਪਤਾ ਲੱਗੇਗਾ ਵੀ ਇਹਦਾ ਕੀ ਆ, ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ।
ਸਰ, ਇਹ ਰਹਿਣ ਵਾਲਾ ਬੇਸਿਕ ਕਿੱਥੋਂ ਦਾ ਹੈ?
ਇਹ ਬੇਸਿਕਲੀ ਪਿੰਡ ਜੰਡਵਾਲਾ ਬਿਸ਼ਨੋਈਆਂ ਤੇ ਮ- ਨੇੜੇ ਮੰਡੀ ਡੱਬਵਾਲੀ ਤੇ ਜ਼ਿਲ੍ਹਾ ਸਿਰਸਾ ਹਰਿਆਣਾ ਦਾ ਰਹਿਣ ਵਾਲਾ।
ਤੇ ਬੇਸਿਕ ਇਹ ਕੰਮ ਕੀ ਕਰਦਾ ਹੈ?
ਇਹ ਜਿਹੜਾ ਕੰਮ ਤਾਂ ਕੋਈ ਇਹ ਬੇਲਰ ਟਾਈਪ ਤੇ ਉਸ ਬੰਦਾ ਹੈ।
ਤਫਤੀਸ਼ ਦੌਰਾਨ ਪਤਾ ਚੱਲਿਆ ਜੀ ਇਹ ਕਿੰਨੇ ਟਾਈਮ ਦਾ ਕਰ ਰਿਹਾ ਹੈ ਕੰਮ?
ਇਹ ਸਾਡਾ ਜਾਂਚ ਦਾ ਵਿਸ਼ਾ ਤੇ ਉਹ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹ ਸਾਰਾ ਕੁਝ, ਸਾਰੇ ਤੱਥ ਸਾਹਮਣੇ ਲਿਆਵਾਂਗੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਜਾਇਜ਼ ਅਸਲੇ ਸਪਲਾਈ ਕਰਦੇ ਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਕੋਈ ਵੀ ਜਿਹੜਾ ਸਮਾਜ ਦੇ ਵਿੱਚ ਮਾੜਾ ਕੰਮ ਕਰ ਰਿਹਾ ਤੇ ਸਾਡੀ ਬਠਿੰਡਾ ਪੁਲਿਸ ਬਹੁਤ ਸਤਰਕ ਆ ਤੇ ਇਹਨਾਂ ਨੂੰ ਸਾਰਿਆਂ ਨੂੰ ਸ- ਸਾਡੀ ਇਹ ਵਾਰਨਿੰਗ ਆ ਵੀ ਉਹ ਮਾੜੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਦਾ ਸਥਾਨ ਫਿਰ ਸਲਾਖਾਂ ਦੇ ਪਿੱਛੇ ਹੀ ਆ। ਤੇ ਅਸੀਂ ਬੜੀ ਮੁਸਤੈਦੀ ਦੇ ਨਾਲ ਇਹ ਡਿਊਟੀ ਕਰ ਰਹੇ ਹਾਂ ਤੇ ਜਿੰਨੇ ਵੀ ਸਮਾਜ ਦੇ ਵਿੱਚ ਜਿਹੜੇ ਮਾੜੇ ਅਨਸਰ ਆ ਤੇ ਉਹਨਾਂ ਨੂੰ ਉਹ ਕਾਬੂ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ।
ਕੀ ਤੁਹਾਨੂੰ Talwandi Sabo 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ Talwandi Sabo 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ Talwandi Sabo.